ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਤਰਸੇਮ ਸਿੰਘ ਰਾਜੇ ਖੇਤੀ ਪੰਜਾਬ ਤੋਂ ਹਾਜ਼ਰ ਹਾਂ। ਟਾਈਮ ਦੁਪਹਿਰ ਦੇ ਢਾਈ ਵਜੇ ਦਾ, ਤਿੰਨ ਵਜੇ ਦਾ ਜੀ, ਤੇ ਗਰਮੀ ਪੂਰੀ ਆ। ਤੁਸੀਂ ਕੱਪੜਿਆਂ ਨੂੰ ਦੇਖ ਸਕਦੇ ਹੋ, ਮੁੜਕੇ ਮੁੜਕੇ ਹੋਏ ਪਿਆ। ਤੇ ਬਾਬਾ ਜੋਗੀ ਪੀਰ ਜੀ ਦੇ ਆਏ ਸੀ, ਮੱਥਾ ਟੇਕ ਕੇ, ਚੌਕੀ ਭਰ ਕੇ, ਤੇ ਜਲੇਬੀਆਂ ਦਾ ਲੰਗਰ ਚੱਲ ਰਿਹਾ ਸੀ। ਬਹੁਤ ਸੋਹਣਾ ਪ੍ਰਸਾਦਾ ਬਣਿਆ ਹੋਇਆ ਸੀ, ਬਹੁਤ ਸਵਾਦ, ਤੇ ਛਕ ਲਿਆ ਤੇ ਬਾਬੇ ਦੀ ਹਾਜ਼ਰੀ ਭਰ ਕੇ ਹੁਣ ਚੱਲੇ ਘਰ ਨੂੰ ਵਾਪਸ। ਮਾਰੂ ਨੂੰ ਆਖਿਆ ਮੈਂ ਤੂੰ ਬਣਾ ਚਲਾ ਮੋਟਰਸਾਈਕਲ, ਮੈਂ ਬਣਾਉਣਾ ਬਲੌਗ ਤੇ ਕਰਦੇ ਆਂ ਗੱਲਾਂ ਬਾਤਾਂ। ਹੁਣ ਚੱਲਾਂਗੇ ਆਪਾਂ ਗੱਲਾਂ ਬਾਤਾਂ ਕਰਦੇ ਕਰਦੇ ਦੁਬਾਰਾ ਖੇਤ। ਮਾਰੂ ਬੱਟਾਂ ਬਟਾਂ ਨਮੇੜੀ ਆਵਾਂਗੇ ਨਾ, ਬੱਟਾਂ ਪਾਉਣ ਚੱਲਾਂਗੇ ਤੇ ਨਾਲੇ ਤੁਹਾਨੂੰ ਮੱਕੀ ਦਿਖਾਵਾਂਗੇ ਅੱਜ ਆਪਾਂ। ਚੌਥ ਨੂੰ ਆਪਾਂ ਮੰਨਦੇ ਹਾਂ ਜੀ ਬਾਬਾ ਜੋਗੀ ਪੀਰ ਜੀ ਨੂੰ, ਕਿਉਂ ਚਹਿਲ ਆ ਜੀ ਸਾਨੂੰ ਤਾਂ ਜਿਹੜੀ ਸੀ ਬਾਬੇ ਮੂਹਰੇ ਅਰਦਾਸ ਕਰਦੀ ਹੈ ਸਾਡੀ ਪੂਰੀ ਕਰਦੀ ਹੈ। ਤੁਸੀਂ ਵੀ ਜ਼ਰੂਰ ਕਦੇ ਆਇਓ ਸੱਚੇ ਮਨ ਨਾਲ, ਸਰਦਾ ਨਾਲ, ਤੇ ਬਾਬਾ ਜੀ ਮੂਹਰੇ ਅਰਦਾਸ ਸੁੱਖ ਸੁੱਖ ਕੇ ਜਾਇਓ, ਥੋੜੀ ਸੁੱਖ ਆਪੋ ਹੀ ਨਾਲ ਪਰ ਹੋਊਗੀ ਮਹੀਨੇ ਚ, ਵੀਹ ਦਿਨਾਂ ਚ, ਪੂਰੀ ਸਰਦਾ ਨਾਲ ਆਇਓ। ਮੇਰੀਆਂ ਸਾਰੀਆਂ ਮੱਝਾਂ ਝੋਟੀਆਂ ਮਤਲਬ ਕਿਰਪਾ ਹੁੰਦਾ ਬੱਤਰ ਰਲ ਗਈਆਂ ਵੀ ਰਹੀ ਜਾਣਗੀਆਂ ਐਤਕੀ। ਬਾਬੇ ਦੇ ਅਸੀਂ ਕਰਨਾ ਹੈ ਬੇਨਤੀ ਤੇ ਬਾਬੇ ਨੂੰ ਕਰੀਏ ਬੇਨਤੀ ਵੀ ਸਾਡਾ ਚਾਰ ਸੁੱਖ ਸ਼ਾਂਤੀ ਨਾਲ ਪੈ ਜੇ, ਵਧੀਆ ਜੀਰੀ ਜੱਪਾ ਲੱਗ ਜੀ ਸਾਰਾ ਟਾਈਮ ਨਾਲ, ਤੇ ਬਾਪੂ ਵੀ ਕਿਰਪਾ ਰਹੀ ਰੱਖੀ, ਅੰਗ ਸੰਗ ਸਹਾਈ ਰਹਿਣਾ ਹਰ ਟਾਈਮ ਹੀ ਰਹੀ। ਤੇ ਬਾਬੇ ਮੂਹਰੇ ਕਰਕੇ ਅਰਦਾਸਾਂ ਬੇਨਤੀਆਂ। ਆਓ ਜੀ, ਤੁਹਾਨੂੰ ਮਿਲਦੇ ਆ ਅੱਗੇ, ਬਣੇ ਰਹੋ ਬਲੌਗ ਨਾਲ। ਧੰਨਵਾਦ ਜੀ। ਮੱਥਾ ਟੇਕਣ ਆਈ ਹੈ ਸੰਗਤ, ਨਵ ਵਿਆਹੇ ਜੋੜੇ ਵੀ ਆਏ ਨੇ ਤੇ ਸਾਡੇ ਸਾਰੇ ਏਰੀਏ 'ਚ ਨਵਾਂ ਵਿਆਹ ਜੋੜਾ ਇੱਥੇ ਮੱਥਾ ਟੇਕਣ ਜ਼ਰੂਰ ਆਉਂਦਾ, ਗੰਢ ਜੋੜਾ ਲੈ ਕੇ। ਹਰ ਤੁਹਾਨੂੰ ਹਰ ਚੌਥ ਮੰਗ ਵੀ ਦਿਖਾਉਣੇ ਆ ਬਾਬਾ ਜੀ ਦੀ ਵੀਡੀਓ 'ਚ। ਤੇ ਸਰਦਾ ਨਾਲ ਜੋ ਵੀ ਇੱਥੇ ਆਉਂਦਾ ਬਾਈ, ਉਹਦਾ ਹਰੇਕ ਕੰਮ ਪੂਰਾ ਹੁੰਦਾ। ਬਰੂ ਪਾਇਆ ਜੋਚ ਕੇ ਇੱਧਰ ਹੀ ਪਾ ਦੇ। ਹਾਂ, ਚੱਲਦੀ ਬਾਬੇ ਨੇ ਜੋਤਾਂ ਪੂਰੀਆਂ। ਇੱਥੇ ਪਾ ਦੇ ਪੁੱਤ, ਆ ਗਰਮ ਜਿਹਾ ਕਰ ਲਾ ਜੇ ਠੰਡਾ। ਦੇਖੋ ਜੀ, ਜਿਨ੍ਹਾਂ ਨੇ ਮੁੰਡੇ ਹੋਏ ਨਿੰਮ ਬੰਨ ਕੇ ਗਏ ਨੇ।
ਲੈ ਲੈ ਤੂੰ ਪਰ ਦੋ ਲੈ ਲਈ ਬਾਬੇ ਤੋਂ।
ਲੈ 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 ਲੈ। ਚਾਹ ਪਾਣੀ ਛਕੋ ਜੀ।
ਠੀਕ ਹੈ ਬਾਬਾ ਜੀ।
ਭਾਈ।
ਚੱਲ ਆ ਜਲੇਬੀ ਛਕੀ। ਲੰਗਰ 'ਚ ਬਣੀ ਰਹੇ- ਬਣ ਰਹੀ ਹੈ ਜਲੇਬੀ ਅੱਜ ਚੌਥ ਹੈ ਜੀ। ਦੇਖੋ, ਹਲਵਾਈ ਸਾਹਿਬ ਬਣਾ ਰਹੇ ਨੇ ਜਲੇਬੀ। ਤੇ ਇੱਧਰ ਮਾਈਆਂ ਕੱਢ ਰਹੀਆਂ ਨੇ ਸਬਜ਼ੀ, ਚੀਰ ਰਹੀਆਂ ਨੇ ਸਬਜ਼ੀ ਤੇ ਬਾਬਾ ਜੀ ਧੂਪ ਤੇ ਡਿਊਟੀ ਨਾਲ ਦੁੱਧ ਪਾਣੀ ਤੇ। ਕਿਉਂ ਮਾਰੂ, ਦਾਣੇ ਦਾਣੇ ਤੇ ਲਿਖਿਆ ਖਾਣੇ ਵਾਲੇ ਦਾ ਨਾਂ।
ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਮੇਰੇ ਨਾ ਕੰਨ 'ਚ ਵੱਜਿਆ ਹੈਗਾ ਜੀ। ਮੈਂ ਪਤਾ ਕੀ ਕਰਦੀ ਸੀ, ਮੇਰੇ ਕੋਲ ਨਾ ਐਡਾ ਕੁ ਸ਼ੀਸ਼ਾ ਸੀਗਾ ਐਵੇਂ, ਉਹ ਤੇ ਨਾ ਮੈਂ ਡਰਾਇੰਗ ਕਰ ਰਹੀ ਸੀਗੀ। ਮਤਲਬ ਪ- ਤੁਹਾਨੂੰ ਪਤਾ ਹੀ ਹੈ ਵੀ ਮੈਨੂੰ ਪੇਂਟਿੰਗ ਕਰਨ ਦਾ ਬੜਾ ਸ਼ੌਂਕ ਹੈਗਾ। ਜਦੋਂ ਤੋੜ ਉਹ ਟੁੱਟ ਗਿਆ, ਮੇਰੇ ਪੈਰ ਰੱਖੇ ਹੋ ਗਿਆ। ਮੈਂ ਕਿਹਾ ਚਲੋ ਚੌਰਸ ਕੱਟੇ ਜੂ ਕੱਟੇ ਜੂ, ਜਦੋਂ ਇੱਟ ਮਾਰੀ ਨਾ, ਉਹ ਮੇਰੇ ਇੱਥੇ ਖੁੱਲ ਗਿਆ। ਦੇਖੋ ਜੀ, ਇੱਥੇ ਨਾ ਕਿੰਨਾ ਬੁਰਾ ਹਾਲ ਹੋ ਗਿਆ, ਮੈਨੂੰ ਬਹੁਤ ਜ਼ਿਆਦਾ ਦੁੱਖ ਰਿਹਾ ਹੈਗਾ। ਤੇ ਅੱਜ ਹੈਗੇ ਸੀਗੇ ਆਪਣੇ ਗੁਰਦੁਆਰਾ ਸਾਹਿਬ ਸ਼੍ਰੀ ਅਖੰਡ ਪਾਠ ਸਾਹਿਬ, ਤੇ ਆਪਾਂ ਉੱਥੇ ਗਏ ਸੀਗੇ। ਗਰਮੀ ਬਹੁਤ ਜ਼ਿਆਦਾ ਹੈਗੀ ਜੀ। ਆਪਾਂ ਅੱਜ ਉੱਥੇ ਗਏ ਸੀਗੇ ਤੇ ਡੈਡੀ ਉਦੋਂ ਵਿੱਚ ਦੁਪਹਿਰੇ ਅਹ, ਜੋਗੀ ਪੀਰ ਬਾਗੀ, ਤੇ ਉੱਥੇ ਉਹਦਾ ਵੀ ਵਲੌਗ ਜ਼ਰੂਰ ਦੇਖਿਓ ਜੀ ਜੋਗੀ ਪੀਰ ਦਾ। ਤੇ ਟਾਈਮ ਹੋ ਗਿਆ ਗਾ ਚਾਰ ਵੱਜ ਗਏ ਨੇ, ਸਾਢੇ ਚਾਰ ਹੋਣ ਵਾਲੇ ਹੈਗੇ ਜੀ, ਪੰਜ ਮਿੰਟ ਰਹਿ ਗਏ, ਹਾਂ ਸਾਢੇ ਚਾਰ ਹੋਣ ਵਾਲੇ ਨੇਗੇ। ਤੇ ਟਾਈਮ ਦਾ ਵੀ ਜੇ ਕੁਝ ਪਤਾ ਹੀ ਨਹੀਂ ਚੱਲਦਾ ਹੈਗਾ। ਤੇ ਚਲੋ ਮਾਰਦੇ ਤੁਹਾਡੇ ਨਾਲ ਗੱਲਾਂ ਬਾਤਾਂ, ਦਿਨ ਅਹ ਦਿਖਾਉਂਦੇ ਤੁਹਾਨੂੰ ਦਿਨ ਦਿਨ ਭਰ ਦਾ ਵਲੌਗ। ਬਣੇ ਰਹੋ ਵਲੌਗ ਨਾਲ ਜੀ, ਧੰਨਵਾਦ। ਤੇ ਮੇਰਾ ਸ਼ੀਸ਼ਾ ਟੁੱਟ ਗਿਆ ਸੀਗਾ ਤੇ ਮੈਂ ਹੱਥ ਤੇ ਵੱਜਿਆ ਸੀਗਾ, ਤੇ ਮੈਂ ਉਹੀ ਹੱਥ ਤੇ ਆਪਦੀ ਕਲਾਕਾਰੀ ਬਣਾਈ ਆ। ਤੇ ਮੈਂ ਲਿਖਿਆ ਹੈਗਾ ਜੀ ਪਰਨੀਤ ਕੌਰ ਕੁਈਨ, ਤੇ ਕੁਈਨ ਦਾ ਉਹ ਵੀ ਬਣਾਇਆ ਹੈਗਾ ਸਿਰ ਤੇ ਰੱਖਣ ਵਾਲਾ, ਉਹ ਕੀ ਕਹਿੰਦੇ ਹੁੰਦੇ ਆ, ਮੈਂ ਭੁੱਲ ਗਈ, ਉਹ ਕੁਈਨਸ ਰੱਖੀਆਂ ਹੁੰਦੀਆਂ ਨੇਗੀਆਂ, ਹਮ, ਮੈਨੂੰ ਯਾਦ ਨਹੀਂ ਆ ਰਿਹਾ ਹੈਗਾ ਜੀ। ਉਹ ਫਿਰ ਤਾਂ ਦਿਮਾਗ ਜੇ ਚ ਹੀ ਆ ਗਿਆ ਹਨਾ, ਉਹ ਮੂੰਹੋਂ ਨਹੀਂ ਆ ਰਿਹਾ।
ਉਹਦੇ ਸਿਰ ਤੇ ਨਹੀਂ।
ਹਾਂਜੀ, ਐਮ ਐਲ ਏ ਸਾਹਿਬ ਜਾ ਰਹੇ ਨੇ, ਨਾਲ ਪੰਚਾਇਤ ਹੈ ਤੇ ਮੈਂ ਪਿੱਛੇ ਐਂ ਹਟ ਗਿਆ ਕਿ ਮੈਂ ਬਲੌਗ ਬਣਾਉਣਾ ਸੀ। ਨਾਲ ਸਾਡਾ ਜਿਹੜਾ ਫੁੱਟਬਾਲ ਗਰੁੱਪ ਆ ਸਾਰਾ, ਵਾਲੀਬਾਲ ਵਾਲੀਬਾਲ ਵਾਲੇ, ਤੇ ਇੱਥੇ ਬਣਾਉਣਾ ਗਰਾਊਂਡ ਇੱਕੀ ਲੱਖ ਦੀ ਲਾਗਤ ਨਾਲ ਪੂਰਾ ਚੋਟੀ ਦਾ। ਤੇ ਇੱਧਰ ਆ ਗਏ ਨੇ ਸਾਰੇ ਨਾਲ ਜਿਹੜੇ ਆਪਣੇ ਝਾੜੂ ਵਾਲੇ ਮੇਨ ਸਮਰਥਕ ਨੇ, ਨਾਲ ਪੰਚਾਇਤ, ਨਗਰ ਪੰਚਾਇਤ ਤੇ ਪਿੰਡ ਦੇ ਸੂਝਵਾਨ ਸਾਰੇ ਖੇਡਣ ਵਾਲੇ ਮੁੰਡੇ ਤੇ ਬਾਈ ਹੁਰੀ, ਮੈਂਬਰ ਸਾਹਿਬ ਹੁਰੀ। ਕਿਵੇਂ ਬਾਈ? ਆਜੋ, ਕਰਦੇ ਆ ਐਮਐਲਏ ਸਾਹਿਬ ਨਾਲ ਗੱਲਾਂ ਬਾਤਾਂ ਦੋ ਮਿੰਟ। ਤੇ ਬਾਈ ਹੁਰੀ ਕਰ ਰਹੇ ਨੇ ਗੱਲਬਾਤ, ਲੱਖਾ ਪੁਰਾਣਾ ਲਿਹਾਜੀ ਇਹਨਾਂ ਦਾ ਤੇ
ਆਹ ਗਲੀ ਜਮੀ ਉਹ ਪਹਿਲਾਂ ਦੀ ਕੱਚੀ ਹੈ।
ਤੇ ਖੁਸ਼ੀ ਵਾਲੀ ਗੱਲ ਇਹ ਹੈ ਕਿ ਅੱਜ ਐਮਐਲਏ ਸਾਹਿਬ ਆਪਣੇ ਚੈਨਲ ਤੇ ਦੋ ਮਿੰਟ ਦੱਸਣਗੇ ਆਪਾਂ ਨੂੰ। ਬਹੁਤ ਅੱਜ ਗੱਫੇ ਦੇ ਕੇ ਗਏ ਨੇ। ਦੱਸੋ ਜੀ ਗਰਾਊਂਡ ਬਾਰੇ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਅੱਜ ਜਿਹੜੇ ਯੁੱਧ ਨਸ਼ੇ ਵਿਰੁੱਧ ਪ੍ਰੋਗਰਾਮ ਚੱਲ ਰਹੇ ਆ, ਉਹਦੇ ਤਹਿਤ ਅਸੀਂ ਸਾਡੇ ਹਲਕੇ ਦੇ ਪਿੰਡ ਰਾਜੀਏ ਆਏ ਸੀ ਔਰ ਇਹ ਸਾਰੇ ਮੁੰਡੇ ਵਾਲੀਬਾਲ ਖੇਡਦੇ ਆ ਔਰ ਇੱਥੇ ਜਿਹੜਾ ਅਸੀਂ ਗਰਾਊਂਡ ਬਣਾਉਣਾ, ਇਹ ਇੱਕੀ ਲੱਖ ਰੁਪਏ ਇਸ ਗਰਾਊਂਡ ਨੂੰ ਜਿਹੜਾ ਦਿੱਤਾ ਹੈ ਵਾਲੀਬਾਲ ਦੇ ਗਰਾਊਂਡ ਨੂੰ।
ਠੀਕ ਹੈ।
ਔਰ ਇਹ ਬਿਲਕੁਲ ਨਵੇਕਲੀ ਤਰ੍ਹਾਂ ਦੇ ਗਰਾਊਂਡ ਆ, ਪੰਜਾਬ 'ਚ ਇਸ ਤਰ੍ਹਾਂ ਦਾ ਜਿਹੜਾ ਗਰਾਊਂਡ ਵਾਲੀਬਾਲ ਦੇ ਲਈ ਉਹ ਨਹੀਂ ਬਣਿਆ।
ਠੀਕ ਹੈ ਜੀ। ਠੀਕ ਹੈ।
ਉਹਦੇ ਨਾਲ ਨਾਲ ਇੱਕ ਆਪਣੀ ਇੱਥੇ ਜਿਹੜੀ ਹਰਗੋਬਿੰਦ ਬਸਤੀ ਆ ਅੱਡੇ ਕੰਨੀਓਂ ਆਉਂਦਿਆਂ ਨੂੰ, ਉਸ ਬਸਤੀ ਦੀ ਬੜੇ ਲੰਮੇ ਟਾਈਮ ਤੋਂ ਇਹ ਸਮੱਸਿਆ ਸੀ ਕਿ ਉਹਨਾਂ ਨੂੰ ਉਹਨਾਂ ਦੇ ਗੰਦੇ ਪਾਣੀ ਦਾ, ਉਹਦੇ ਲਈ ਦਸ ਲੱਖ ਰੁਪਈਆ ਉਹਨਾਂ ਨੂੰ ਜਿਹੜਾ ਉਹ ਆਪਾਂ ਦੇ ਦਿੱਤਾ।
ਠੀਕ
ਉਸ ਤੋਂ ਬਾਅਦ ਜਿਹੜਾ ਆਪਣੇ ਅ, ਜਿਹੜਾ ਛੱਪੜ ਵਾਲੀ ਸਾਈਡ ਤੇ ਵੱਡਾ ਗਰਾਊਂਡ ਬਣਾਉਣਾ ਸੀ, ਜਿੱਥੇ ਕ੍ਰਿਕਟ ਵਾਲੇ ਮੁੰਡੇ ਖੇਡਦੇ ਆ, ਆਪਾਂ ਇਹ ਤੋਂ ਪਹਿਲਾਂ ਉਹਨੂੰ ਸੱਤ ਲੱਖ ਰੁਪਈਆ ਦਿੱਤਾ ਸੀ ਤੇ ਕਨਵਰਜ਼ਨ ਦੇ ਨਾਲ ਉੱਥੇ ਆਪਾਂ ਜਿਹੜਾ ਸਟੈਂਡਰਡ ਟਰੈਕ ਵੀ ਬਣਾਉਣਾ ਸੀ। ਪਰ ਉਹਦੇ ਨਾਲ ਨਾਲ ਜਿਹੜਾ ਵੀਹ ਲੱਖ ਰੁਪਈਆ ਅ, ਜਿਹੜਾ ਸਰਪੰਚ ਸਾਹਿਬ ਨੂੰ ਦੱਸਤਾ ਕਿ ਹੋਰ ਵੀ ਆਪਾਂ ਜਿਹੜੇ ਵਿੱਤ ਕਮਿਸ਼ਨ ਦੇ ਪੈਸੇ ਜਿਹੜੇ ਜਿਹੜੇ ਸੀਗੇ ਉਹ ਮੰਤਵ ਚੇਂਜ ਕਰਕੇ ਵੀਹ ਲੱਖ ਰੁਪਈਆ ਉਹ ਵੀ ਜਿਹੜਾ ਤੁਹਾਨੂੰ ਦੇ ਦਿੱਤਾ। ਮਤਲਬ ਸੋਮਵਾਰ ਤੱਕ ਪੰਚਾਇਤ ਦੇ ਖਾਤੇ ਦੇ ਵਿੱਚ ਤੀਹ ਲੱਖ ਰੁਪਈਆ ਜਿਹੜਾ ਉਹ ਆ ਜਾਊ।
ਠੀਕ ਹੈ ਜੀ।
ਸੋ ਜਿਹੜੇ ਕੰਮ ਹੋਰ ਵੀ ਰਹਿੰਦੇ ਆਪਣੇ ਪਿੰਡ ਦੇ, ਉਹ ਵੀ ਜਿਹੜੇ ਆਪਾਂ ਬਹੁਤ ਜਲਦ ਆ ਉਹ ਪੂਰੇ ਕਰਾਵਾਂਗੇ। ਜਿਹੜਾ ਤੁਹਾਡਾ ਗ੍ਰਿਡ ਦਾ ਮਸਲਾ ਸੀ ਤੇ ਉਹਦੇ 'ਚ ਜਿਹੜੇ ਤੁਹਾਨੂੰ ਮੈਂ ਤੁਹਾਡੇ ਨਾਲ ਗੱਲ ਵੀ ਹੋਈ ਸੀ, ਚਾਰ ਉਹਦੇ ਤੇ ਉਹਨਾਂ ਨੇ ਅ, ਬੰਦਸ਼ਾਂ ਲਾਈਆਂ ਸੀ ਕੋਈ, ਉਹਨਾਂ ਨੇ ਕਿਹਾ ਸੀ ਕਿ ਚਾਰ ਚੀਜ਼ਾਂ ਸਹੀ ਕਰਕੇ ਦਿਓ। ਸੋ ਉਹ ਸਹੀ ਕਰਾ ਕੇ ਆਪਾਂ ਜਿਹੜੀ ਫਾਈਲ ਆ ਤੁਹਾਡੀ ਉਹ ਵੀ ਅ, ਅੱਗੇ ਜਿਹੜਾ ਅ, ਆਪਣੇ ਚੀਫ ਨੂੰ ਉਹ ਭੇਜ ਦਿੱਤੀ ਹੈ ਤੇ ਬਹੁਤ ਜਲਦ ਤੁਹਾਡਾ ਉਹ ਵੀ ਕਲੀਅਰ ਹੋ ਜਾਊ।
ਠੀਕ ਹੈ ਜੀ, ਧੰਨਵਾਦ ਜੀ ਸਾਡੇ ਪਿੰਡ ਆਉਣ ਵਾਸਤੇ ਤੇ ਸਾਨੂੰ ਇੰਨੇ ਗੱਫੇ ਦੇਣ ਖਾਤਰ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਸਾਰੇ ਪਿੰਡ ਵੱਲੋਂ, ਤੇ ਅਸੀਂ ਤੁਹਾਡੇ ਨਾਲ ਪੂਰਨ ਤੌਰ ਤੇ ਸਹਿਯੋਗ ਦੇਵਾਂਗੇ ਤੇ ਸਾਨੂੰ ਇੰਨੀ ਸਾਡੀ ਕਿਰਪਾ ਕਰੀ ਹੈ। ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਸ਼ਾਮਾਂ ਦੇ ਟਾਈਮ ਨੇ ਤੇ ਅੱਜ ਐਮਐਲਏ ਸਾਹਿਬ ਆਏ ਸੀ ਸਾਨੂੰ ਉਧਰ ਉਧਰ ਪੰਚਾਇਤੀ ਕੰਮ ਸੀ ਪੰਜ ਚਾਰ, ਤੇ ਕੱਖ ਲੇਟ ਵੱਢੇ ਨੇ, ਸੱਤ ਵੱਜ ਗਏ ਹੁਣ, ਸਵਾ ਸੱਤ ਹੋ ਗਏ ਨੇ ਹੁਣ। ਤੇ ਖੇਤ ਆਇਆ, ਖੇਤ ਆ ਕੇ ਮਨ ਬਹੁਤ ਦੁਖੀ ਹੋਇਆ, ਥੋੜ੍ਹਾ ਦਮ ਚੜਿਆ ਪਿਆ, ਕੱਖ ਲੱਦ ਕੇ ਹਟਿਆਂਗੇ ਬੰਨ ਬੁੰਨ ਕੇ। ਜੋਤ ਨੂੰ ਆਖਿਆ ਮੈਂ ਤੂੰ ਚੱਲ, ਮੈਂ ਮੋਟਰਸਾਈਕਲ ਤੇ ਆਉਣਾ। ਤੇ ਖਾਲ ਬਣ ਰਿਹਾ ਉੱਥੇ, ਕੱਲ੍ਹ ਨੂੰ ਡਿਊਟੀ ਹੈਗੀ, ਟਰੈਕਟਰ ਲਾਉਣਾ ਗਾ। ਤੇ ਤੀਹ ਮੋਟਰਾਂ ਨੇ ਸਾਡੇ ਇੱਥੇ ਸਾਰੇ ਜਿੰਨਾ ਏਰੀਆ ਸੀ ਬਈ, ਕੋਈ ਇਹੋ ਜਿਹੇ ਤਕੜੇ ਚੋਰ ਆਏ, ਤੀਹ ਮੋਟਰਾਂ ਦੀਆਂ ਤਾਰਾਂ ਵੱਢੀਆਂ ਆਰਾਮ ਨਾਲ। ਇੱਕ ਮੋਟਰ ਤੇ ਬਹਿ ਕੇ ਉਹਨਾਂ ਨੇ ਖਾਣਾ ਖਾਧਾ ਮਜੁਕਰੀ, ਲਿਫਾਫੇ ਵਗੈਰਾ ਪਏ ਨੇ ਉਹਨਾਂ ਦੇ। ਤੇ ਸਾਡੀ ਮੋਟਰ ਕੱਢੀ ਹੋਈ ਸੀ ਉਰੇ ਇੱਕ ਆਹ ਮੱਕੀ ਵਾਲੇ ਵਾਹਣ 'ਚ ਮੱਚੀ ਹੋਈ ਕਰਕੇ, ਉਹਦੀ ਇੱਕ ਤਾਰ ਲਮਕਦੀ ਸੀ ਚਾਲੀ ਕੁ ਫੁੱਟ, ਉਹ ਵੀ ਕੋਈ ਨਹੀਂ ਛੱਡੀ, ਸਾਰੀ ਸਾਫ਼ ਕਰ ਗਏ। ਤੇ ਮਨ ਬਹੁਤ ਦੁਖੀ ਹੁੰਦਾ ਜਦੋਂ ਨੁਕਸਾਨ ਕਰਦੇ ਨੇ ਚੋਰ, ਕਿਉਂ ਮਹਿੰਗੇ ਭਾਰੇ ਠੇਕੇ ਤੇ ਵਾਹਣ ਲੈਂਦੇ ਹਾਂ, ਠੇਕੇ ਤੇ ਵਾਹਣ ਲੈਂਦੇ ਹਾਂ ਜਦੋਂ ਇਹ ਡਾਕੇ ਵਾਲੇ ਡਾਕਾ ਲਾ ਜਾਂਦੇ ਨੇ, ਤਾਂ ਠੇਕੇ ਵਾਲੇ ਨੂੰ ਬਹੁਤ ਜ਼ਿਆਦਾ ਖਰਚਾ ਪੈ ਜਾਂਦਾ। ਕਿਉਂ ਹੁਣ ਦੋ ਤਿੰਨ ਹਜ਼ਾਰ ਦੀ ਧਾਰ ਆਊਗੀ, ਪੰਜਾਹ ਫੁੱਟ ਦੀ ਪੰਜਾਹ ਪੰਜਾਹ ਸੌ ਹੋ ਗਈ ਉਹਨੇ ਬਸ। ਜੇ ਪੁਰਾਣੀ ਵੀ ਲੈਂਦੇ ਹਾਂ ਚਾਲੀ ਪੰਤਾਲੀ ਰੁਪਏ ਫੁੱਟ ਮਿਲਦੀ ਆ ਪੁਰਾਣੀ ਵੀ। ਤੇ ਇਸੇ ਕਰਕੇ ਕਹਿੰਦਾ ਬਹੁਤ ਨੁਕਸਾਨ ਹੈ। ਚੱਲ ਕਰਦੇ ਹਾਂ ਗੱਲਬਾਤ ਤੁਹਾਡੇ ਨਾਲ, ਦਮ ਲੈ ਕੇ ਦੋ ਮਿੰਟ ਲੰਘਾ ਮੈਂ ਜੋਤਪੁਰੀ ਨੂੰ। ਤੁਹਾਨੂੰ ਦੋ ਚਾਰ ਮੋਟਰਾਂ ਦੀਆਂ ਤਾਰਾਂ ਦਿਖਾਉਂਦੇ ਆ। ਇਸ ਤਰ੍ਹਾਂ ਤਾਰਾਂ ਆਹ ਪਈਆਂ ਨੇ, ਚੱਕੀ ਜਗਰਾਜ। ਤੇ ਹੌਸਲੇ ਬੁਲੰਦ ਦੇਖੋ, ਇਹਦੇ ਵਿੱਚੋਂ ਤਾਂਬਾ ਕੱਢ ਕੇ ਲਗਾਏ ਨੇ, ਐਂ ਤਾਰਾਂ ਕਰਕੇ ਸਿੱਟ ਗਏ।
ਖਾਲੀ ਕਰਕੇ।
ਹਾਂ, ਇਕੱਠੀਆਂ ਜਿਹੀਆਂ ਕਰੀਏ ਜਗਰਾਜ, ਇਕੱਠੀਆਂ ਜਿਹੀਆਂ ਕਰ ਲੈ ਬਈ। ਇੱਧਰ ਇੱਧਰ ਨੂੰ ਦੇਖ ਮਾੜਾ ਜਿਹਾ। ਆਹ ਦੇਖੋ ਜੀ ਕਿੰਨਾ ਨੁਕਸਾਨ ਕਰਿਆ, ਦੇਖੋ ਕੋਈ ਡਰ ਨਹੀਂ ਕਿਸੇ ਦਾ। ਤੀਹ ਮੋਟਰਾਂ ਦੀ ਘੱਟੋ ਘੱਟ ਪੰਜਾਹ ਸੱਠ ਹਜ਼ਾਰ ਦੀਆਂ ਤਾਰਾਂ ਵੱਢੀਆਂ ਗਈਆਂ। ਜੇ ਹਿਸਾਬ ਲਾਈ ਆਪਣੇ ਹਿਸਾਬ ਨਾਲ, ਉਹਨਾਂ ਨੇ ਤਾਂ ਪੰਜ ਸੱਤ ਹਜ਼ਾਰ ਦੀਆਂ ਤਾਂਬਾ ਵਿਕੂਗਾ। ਆਹ ਦੇਖੋ, ਹਜੇ ਤਾਂ ਸਟਾਰਟਰ ਬਚ ਗਏ,
ਇੱਥੋਂ ਕੱਟ ਕੇ ਦੇ, ਇੱਥੋਂ ਪਲਾਸ ਨਾਲ ਕੱਟ ਕੇ ਜਾ।
ਹੋਰ ਪੱਕੇ ਕੰਮ ਕਰਕੇ ਆਉਂਦੇ ਨੇ। ਆਏ ਆਪਣੇ ਵਾਲੇ ਤੇ ਵੀ ਦੇਖੀ ਜਗਰਾਜ। ਤੇ ਮੁੰਡੇ ਆਏ ਨੇ ਮੇਰੇ ਨਾਲ, ਸਾਡੀ ਇਹਨਾਂ ਨੇ ਮੋਟਰ ਸਾਂਝੀ ਆ ਇਕੱਠੀ। ਆਹ ਆਪਣਾ ਚਮਕੌਰਾ ਬਾਈ, ਇਹਦਾ ਵਾਹਣ ਆਪਣੇ ਕੋਲੇ ਠੇਕੇ ਤੇ ਹੁੰਦਾ, ਪੰਜ ਛੇ ਸਾਲ ਹੋ ਗਿਆ ਮੱਕੀ ਵਾਲਾ ਵਾਹਣ, ਤੁਸੀਂ ਦੇਖਦੇ ਹੋ। ਆਹ ਮੁੰਡੇ ਨੇ ਦੇਖੀ ਤੇ ਆਪ ਕਰੀ ਹੈਗੀ, ਇਹ ਵੀ ਮੇਰੇ ਕੋਲੇ ਹੁੰਦਾ ਸੀ ਵਾਹਣ। ਤੁਸੀਂ ਪਰ ਇਹ 'ਚ ਪੰਦਰਾਂ ਸੌ ਨੌ ਦੀਆਂ ਵੀਡੀਓ ਦੇਖਦੇ ਰਹੋਗੇ। ਤੇ ਮੱਕੀ ਨੂੰ ਵਾਢਾ ਆਪਾਂ ਲਾ ਲਿਆ ਜੀ, ਬਹੁਤ ਵਧੀਆ ਕਰ ਲਈ ਫਸਲ ਦਾ। ਗੱਲ ਕਰ ਚੋਰਾਂ ਨਾਲ ਹੁਣ ਕੀ ਕਰੀਏ। ਚਲੋ ਆਪਣੀ ਮੋਟਰ ਤੇ ਚੱਲੀਏ ਮੁੰਡਿਓ। ਗੱਡੀਆਂ ਵੀ ਦੇਖੋ ਜੀ, ਸਾਡੀ ਨਾਲ ਮੋਟਰ ਕੱਢੀ ਥੋੜੀ ਟੋਟਾ ਉਹਦੇ ਪੱਟ ਕੇ ਇਸ ਤਰ੍ਹਾਂ ਤਾਰ ਆ ਆਹ ਛੱਡ ਗਈ, ਤਾਂਬਾ ਕੱਢ ਕੇ ਲੈ ਗਏ ਤੂੰ। ਪੰਜਾਹ ਪੰਜਾਹ ਤੋਂ ਵੱਧ ਹੋਣੀ ਬਾਈ, ਉੱਥੇ ਤੱਕ ਪੰਜਾਹ ਦਾ ਆਪਾਂ ਸੱਤਰ ਨਾ ਹੋਵੇ ਦੋਨੇ ਲਾ ਕੇ ਅੰਦਰ ਤੱਕ ਖਾਸਾ ਥਾਂ ਹੈਗਾ। ਜਗਰਾਜ ਕਹਿਣਾ ਕੁਛ ਚੋਰਾਂ ਵਾਸਤੇ, ਧੰਨਵਾਦ ਕਰੇ।
ਕੀ ਉਹਨਾਂ ਦਾ ਧੰਨਵਾਦ ਕਰੀਏ, ਉਹ ਜਦੋਂ ਰਾਤ ਮੌਸਮ ਮੀਂਹ ਦਾ ਤੇ ਉਦੋਂ ਹੋ ਗਿਆ ਕੰਮ ਖਰਾਬ।
ਤੀਹ ਤੀਹ ਮੋਟਰਾਂ ਨਾਲ ਕੰਮ ਹੋਇਆ।
ਕੋਈ ਆਇਆ ਹੈ ਨੀ ਗਾ ਮਾੜਾ ਮੋਟਾ।
ਇੱਥੋਂ ਯਾਰ ਐਂ ਗਏ ਨੇ ਸਿੱਧਾ ਧੁਰ, ਦੇਖੀ ਇੱਥੋਂ ਵੜਦੇ ਗਏ ਨੇ ਉਧਰ ਜੇਬੂ ਕੀਆਂ ਸੂਏ ਪਾਰ ਸਾਰੀਆਂ ਲੈ ਗਏ।
ਮਾੜਾ ਧੀੜਾ ਬੰਦਾ ਤਾਂ ਕਹਦੇ ਹੂੰ ਨਸ਼ੇ ਨੁਸ਼ੇ ਵਾਲਾ ਦਾ ਕੰਮ, ਉਹਨਾਂ ਚ ਦਲੇਰੀ ਹੁੰਦੀ, ਉਹਨਾਂ ਚ ਦਲੇਰੀ ਵਾਲੀ ਹੁੰਦੀ।
ਨਸ਼ੇੜੀ ਆਉਂਦੇ ਨੇ, ਡੱਕੇ ਹੁੰਦੇ ਨੇ ਨਸ਼ੇ ਦੇ।
ਮਾੜਾ ਧੀੜਾ ਬੰਦਾ ਤਾਂ ਹਿੰਮਤ ਹੀ ਨਹੀਂ ਪੈਂਦੀ ਐਡੀ ਵੀ ਆਹ ਬਹਿ ਕੇ ਮੌਜਾਂ ਨਾਲ ਆਹ ਕਰ।
ਤੁਸੀਂ ਵੀ ਦੱਸਿਓ ਜੀ ਤੁਹਾਡੇ ਏਰੀਏ 'ਚ ਕਿੰਨੀ ਕੁ ਚੋਰੀ ਹੁੰਦੀ ਆ। ਸਾਡੇ ਆਪਣੇ ਦੋ ਸਾਲਾਂ ਬਾਅਦ ਹੋਈ ਆ ਕੌਰੀ, ਉਦੋਂ ਚੱਕੇ ਨਹੀਂ ਕਰਾਂ ਨਾ, ਦੋ ਸਾਲਾਂ ਬਾਅਦ ਸਾਡੇ ਚੋਰੀ ਹੋਈ ਹੈ ਜੀ, ਦੂਜੀ ਵਾਰ ਤਾਰਾਂ ਪੱਟੀਆਂ ਗਈਆਂ, ਪਹਿਲਾਂ ਵੀ ਸਾਰੀਆਂ ਪੱਟੀਆਂ ਗਈਆਂ ਸੀ।
ਹਾਂ ਕਿਰਾ ਤੋਂ
ਤੇ ਬਹੁਤ ਔਖਾ ਜੀ। ਜਦ ਦਿਨੇ ਲਾਈਟ ਆਉਂਦੀ ਹੈ, ਰਾਤ ਨੂੰ ਲਾਈਟ ਨਹੀਂ ਹੁੰਦੀ। ਗੱਲ ਕੋਈ ਨਾ ਕੋਈ ਤਾਂ ਰਮਾਉਣਾ ਆਵੇ ਤੇ ਇਸੇ ਕਰਕੇ।
ਹੂੰ। ਕਦੇ ਕਦੇ ਤਾਂ ਐਂ ਲੱਗੂ ਵੀ ਕੋਈ ਜਾਣ ਪਛਾਣ ਵਾਲਾ ਬੰਦਾ ਵੀ ਹੋਊ ਵਿੱਚ, ਉਹੀ ਕਰਾਉਂਦਾ।
ਲੈ ਪਿੰਡ ਦੇ ਭੇਤੀ ਬਿਨਾਂ ਕਿਵੇਂ ਹੋਊ ਯਾਰ?
ਹਾਂ,
ਕੱਲੀ ਕੱਲੀ ਮੋਟਰ ਦਾ ਭੇਤੀ ਬੰਦਾ ਕਰਾਉਂਦਾ ਗਾ।
ਕੱਲੀ ਕੱਲੀ ਦਾ ਜਮਾ।
ਉਹ ਦਿਨੇ ਖਰਾ ਕੋਈ ਤੁਰਿਆ ਫਿਰਦਾ ਹੋਵੇ ਰਾਤ ਨੂੰ, ਆਪਾਂ ਨੂੰ ਕੀ ਪਤਾ ਹਨਾ ਵੀ।
ਹਾਂ, ਦੇਖਦਾ ਹੋਵੇ, ਦੇਖ ਦੂ ਕੀ ਗਿਆ ਹੋਊ ਅਗਲਾ ਵੀ ਅੱਜ ਇੱਧਰ ਲਾਈਟ ਨਹੀਂ ਨਾ ਕੁਛ ਹੋਰ ਆ, ਵੀ ਜਿਵੇਂ ਮਰਜ਼ੀ ਆ ਆਰਾਮ ਨਾਲ ਉਹ ਕਰ ਲਈਏ।
ਹੂੰ ਹੂੰ ਹਾਂ, ਦੇਖੋ ਜੀ, ਬਹੁਤ ਜ਼ਿਆਦਾ ਨੁਕਸਾਨ ਹੈ।
ਦੋ ਚਾਰ ਦਿਨ ਤਾਂ ਗੇੜੇ ਮਾਰੇ ਹੋਣਗੇ।
ਚਲੋ ਜੀ, ਮਿਲਦੇ ਅੱਗੇ ਤੁਹਾਨੂੰ। ਹਾਂਜੀ, ਚੋਰਾਂ ਨੇ ਕਮਾਲ ਕਰਤਾ ਜੀ। ਤਕਰੀਬਨ ਪੱਚੀ ਤੀਹ ਮੋਟਰਾਂ ਦੀਆਂ ਤਾਰਾਂ ਵੱਢ ਕੇ, ਤਾਂਬਾ ਕੱਢ ਕੇ ਹਰੇਕ ਦੀ ਮੋਟਰ ਦੇ ਉੱਤੇ ਇਸ ਤਰ੍ਹਾਂ ਸਿੱਟ ਕੇ ਗਏ ਨੇ। ਅਸੀਂ ਤਿੰਨ ਚਾਰ ਮੋਟਰਾਂ ਦੇਖ ਆਏ, ਇਸ ਤਰ੍ਹਾਂ ਵੱਢ ਵੱਢ ਤਾਂਬਾ ਕੱਢ ਕੇ ਆਪਦਾ ਆਹ ਖਾਲੀ ਤਾਰਾਂ ਸਿੱਟ ਗਏ। ਇੱਥੋਂ ਜਿੰਨੀ ਵੀ ਮਗਰ ਮੇਰੇ ਜੁਲਟਾ ਦੇ ਤੀਹ ਤੇ ਪੈਂਤੀ ਮੋਟਰਾਂ ਨੇੜੇ ਨੇੜੇ ਨੇ, ਖਾਲ ਦੇ ਨਾਲ ਨਾਲ ਸੂਏ ਦੇ, ਐਂ ਲੰਘੇ ਵੱਢਦੇ, ਪਤਾ ਨਹੀਂ ਉੱਧਰੋਂ ਆਏ ਨੇ, ਪਤਾ ਨਹੀਂ ਇੱਧਰੋਂ, ਸਿਰਾ ਲਾਉਂਦੇ ਹੀ ਗਏ ਨੇ ਜੀ। ਅੱਖਾਂ ਮੱਚ ਗਈਆਂ ਸਾਡੀ ਤਾਂ ਜਦੋਂ ਦੇਖਿਆ ਤਾਂ ਤਿੰਨ ਹਜ਼ਾਰ ਦਾ, ਦੋ ਹਜ਼ਾਰ ਦਾ ਹਰੇਕ ਬੰਦੇ ਦਾ ਨੁਕਸਾਨ ਹੈ। ਕਿਉਂ ਨਾਲ ਤਾਂ ਜੋੜ ਪੈਂਦੇ ਨੇ ਜੀ, ਮੋਟਰਾਂ ਮੱਚ ਰਹੀਆਂ ਨੇ, ਨਾਲੇ ਲੈਣੀ ਪਊ ਠੇਕੇ ਤੇ ਵਾਹਣ ਨੇ, ਤਾਰ ਲੈ ਕੇ ਹੁਣ ਆਪ ਨੂੰ ਪਾਉਣੀ ਪਊ, ਕਿੰਨਾ ਖਰਚ ਪੈ ਜਾਂਦਾ ਬੰਦੇ ਨੂੰ ਠੇਕੇ ਵਾਲੇ ਨੂੰ, ਬਹੁਤ ਮੁਸ਼ਕਲ ਹੋ ਜਾਂਦੀ ਹੈ। ਸਾਡੀ ਤਾਂ ਤਿੰਨ ਘਰਾਂ ਦੀ ਸਾਂਝੀ ਹੈ, ਸਾਨੂੰ ਫੇਰ ਵੀ ਪੰਜ ਸੱਤ ਸੌ, ਪੰਜ ਸੌ, ਸੱਤ ਸੌ, ਅੱਠ ਸੌ, ਹਜ਼ਾਰ ਕੁਛ ਤਾਂ ਆਊਗਾ ਹੀ ਜੀ। ਨੁਕਸਾਨ ਤਾਂ ਨੁਕਸਾਨ ਹੀ ਆ, ਵਾਧੂ ਦੇ ਅੱਬਰੀ ਦੇ ਲਾਉਣੇ ਬਹੁਤ ਔਖੇ ਨੇ। ਇਸੇ ਕਰਕੇ ਬੇਨਤੀ ਹੈ ਬਾਈ, ਹੱਥੀਂ ਕੰਮ ਕਰ ਲਿਆ ਕਰੋ, ਇਹ ਕੰਮ ਨਾ ਕਰਿਆ ਕਰੋ, ਬਹੁਤ ਔਖਾ ਕਿਸਾਨਾਂ ਨੂੰ।